ਤੁਸੀਂ ਵੀ ਸ਼ਾਇਦ ਦੇਖੀ ਹੈ ਫੋਟੋ, ਇੱਕ ਬਾਣਾ ਪਾਇਆ ਹੋਇਆ, ਦਾੜਾ ਕਾਫੀ ਲੰਬਾ ਹੋਇਆ ਹੋਇਆ, ਦੇਖੀ ਫੋਟੋ?
ਹਾਂ, ਦੇਖੀ ਹੋਣਾ ਕੱਲ ਕੱਲ ਕਰਕੇ ਪਰਸੋਂ ਪਾਈ ਉਹਨਾਂ ਨੇ।
ਤੁਸੀਂ ਪਹਿਲਾਂ ਸੋਚਦੇ ਸੀ ਕਦੇ ਕਿ ਪ੍ਰਧਾਨ ਮੰਤਰੀ ਹੁਣੀ ਇਸ ਰੂਪ ਦੇ ਵਿੱਚ ਵੀ ਹੋਣਗੇ?
ਅੰਮ੍ਰਿਤ ਛਕਾਉਣਾ ਗੁਨਾਹ ਤਾਂ ਨਹੀਂ ਨਾ ਕਿਸੇ ਨੂੰ, ਤੇ ਪਰ ਸਾਡੇ ਵਾਸਤੇ ਤਾਂ ਗੁਨਾਹ ਹੀ ਹੋ ਗਿਆ ਜੇ ਅੰਮ੍ਰਿਤ ਛਕਿਆ ਤੇ ਦੋ ਦੋ ਅਸੀਂ ਤਾਂ ਅਠਾਈ ਸੌ ਕਿਲੋਮੀਟਰ, ਮਤਲਬ ਤਿੰਨ ਹਜ਼ਾਰ ਬਣ ਜਾਂਦਾ ਹੈ dibrugarh.
ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਚੁੱਕ ਕੇ ਲਿਜਾਇਆ ਗਿਆ ਕਿ ਕਹਿੰਦੇ ਕਿ ਅਜਨਾਲਾ ਹਿੰਸਾ ਹੋਈ ਹੈ ਜਿਹੜੀ, ਜਾਂ ਕਹਿੰਦੇ ਕਿ ਅੰਮ੍ਰਿਤਪਾਲ ਦੇਸ਼ ਤੋੜਨ ਦੀਆਂ ਗੱਲਾਂ ਕਰਦਾ, ਇਸ ਤਰ੍ਹਾਂ ਦੇ ਐਲੀਗੇਸ਼ਨ ਪੁਲਿਸ ਦੇ ਵੱਲੋਂ ਲਾਏ ਗਏ, ਇਸ ਤਰ੍ਹਾਂ ਦੇ ਐਲੀਗੇਸ਼ਨ ਅੰਮ੍ਰਿਤਪਾਲ ਸਿੰਘ ਤੇ ਲੱਗੇ। ਤੁਹਾਨੂੰ ਕੀ ਲੱਗਦਾ, ਤੁਹਾਡੇ ਬੇਟੇ ਨੂੰ, ਪ੍ਰਧਾਨਮੰਤਰੀ ਬਾਜੇਕੇ ਨੂੰ, ਭਗਵੰਤ ਸਿੰਘ ਨੂੰ ਕਿਉਂ ਚੁੱਕ ਕੇ ਲੈ ਕੇ ਗਈ ਹੈ ਪੁਲਿਸ?
ਫੀਮਾਂ ਸ਼ਰਾਬਾਂ 'ਚ ਚਿੱਟਾ ਵੇਚਣ ਫਿਰ ਚੰਗੇ ਨਾ ਲੱਗਦੇ ਨੇ, ਤੇ ਜੇ ਦੂਜਾ ਭਲੇ ਦਾ ਕੰਮ ਕਰਨ ਫਿਰ ਇਹਨਾਂ ਮਾੜੇ ਲੱਗਦੇ ਨੇ। ਆਵੇ ਇਹਨੇ ਮੈਂ ਅੰਮ੍ਰਿਤ ਛਕ ਲਿਆ, ਮੈਂ ਵੀ ਛਕ ਲਿਆ, ਮੇਰੇ ਘਰ ਦੀ ਵੀ ਛਕ ਲਿਆ, ਮੇਰੇ ਨੂੰਹ ਵੀ ਛਕ ਲਿਆ। ਤੇ ਜੇ ਬਾਬਾ ਨਾ ਇਹ ਪ- ਇਹ ਕਰਦਾ ਵੀ ਨਾ ਆਉਂਦਾ ਤੇ ਖਰੇ ਅਸੀਂ ਅੰਮ੍ਰਿਤ ਨਾ ਹੀ ਛਕਦੇ ਤੇ ਨਾ ਸਾਡਾ ਬੇਟਾ ਛਕਦਾ।
ਜੇਲ੍ਹ ਜਦੋਂ dibrugarh ਗਏ ਹੋ ਤੁਸੀਂ ਪ੍ਰਧਾਨ ਮੰਤਰੀ ਨੂੰ ਮਿਲਣ ਵਾਸਤੇ, ਉਦੋਂ ਕੀ ਗੱਲਬਾਤ ਹੋਈ? ਵੀਡੀਓ ਵੀ ਪਾ ਦਿੰਦੇ ਹੁੰਦੇ ਸੀ, ਕੋਈ ਜਰਦਾ ਜੁਰਦਾ ਲਾਉਂਦਿਆਂ ਹੋਇਆਂ ਦੀ ਵੀਡੀਓ ਵੀ ਪਾ ਦੇਣੀ, ਪਰ ਉਸ ਤੋਂ ਬਾਅਦ ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅੰਮ੍ਰਿਤ ਛੱਡ ਕੇ ਸਾਰਾ ਕੁਝ ਛੱਡ ਦਿੱਤਾ, ਅੰਮ੍ਰਿਤ ਛਕ ਕੇ ਸਾਰਾ ਕੁਝ ਛੱਡ ਦਿੱਤਾ।
ਮੈਂ ਉਦੋਂ ਘਰਦਿਆਂ ਮੈਂ ਕਿਹਾ, ਮੈਂ ਕਿਹਾ ਇਹ ਕਿੱਧਰ ਚੱਲੇ ਨੇ ਇਹਨਾਂ ਕੀ ਤੇ ਆਂਦੇ ਨੇ ਅੰਮ੍ਰਿਤ ਛਕ ਲੈਣਾ। ਮੈਂ ਕਿਹਾ ਇਹਨੂੰ ਕੋਈ ਰਹਿਣ ਦੇ ਛਕਣੋਂ ਵੀ ਨਿਭਾਉਣਾ ਬੜਾ ਔਖਾ ਹੈ ਅੰਮ੍ਰਿਤ ਜਿਹੜਾ। ਤੇ ਉਹ ਮੇਰੇ ਨੂੰਹ ਤੇ ਮੇਰੇ ਘਰ ਦੀਆਂ ਦੀ ਉਹਨੇ ਨੇ ਤਾਂ ਬੜੇ ਚਿਰ ਦਾ ਗੰਦ ਪਹਿਲੇ ਛੱਡਿਆ ਆ ਜਿਹੜਾ ਤੁਸੀਂ ਆਂਦੇ ਜੇ, ਤੇ ਇਹਨੇ ਅੰਮ੍ਰਿਤ ਇਹਨਾਂ ਤੋਂ ਦੋ ਤਿੰਨ ਮਹੀਨੇ ਹੋ ਚੱਲੇ। ਮੈਂ ਕਿਹਾ ਚੱਲ ਠੀਕ ਫਿਰ ਛਕ ਆਵੇ।
ਇੱਕ ਦੂਜੀ ਗੱਲ ਤੁਸੀਂ ਇਹ ਵੀ ਕਹਿੰਦੇ ਹੋ ਕਿ ਅਜਨਾਲੇ ਜਿੱਦਣ ਇਹ ਸਾਰਾ ਕਾਂਡ ਹੋਇਆ, ਜਿੱਦਣ ਪੁਲਿਸ ਦੇ ਨਾਲ ਝਗੜਾ ਹੋਇਆ, ਕਲੈਸ਼ ਹੋਇਆ, ਉਦਣ ਪ੍ਰਧਾਨ ਮੰਤਰੀ ਘਰੇ ਸੀਗਾ, ਉੱਥੇ ਮੌਕੇ ਤੇ ਹੈਗਾ ਹੀ ਨਹੀਂ ਸੀਗਾ, ਤੁਸੀਂ ਇਹ ਵੀ ਗੱਲ ਕਹਿ ਰਹੇ ਹੋ।
ਪੁਲਿਸ ਦਾ ਵੀ ਜੋ- ਜਿਹੜਾ ਮਰਜ਼ੀ ਜੋ ਮਰਜ਼ੀ ਇੱਥੇ ਬਣਾ ਕੇ ਤੇ ਜਾ ਕੇ ਜੋ ਮਰਜ਼ੀ ਲੈ ਸਕਦੀ, ਆਪਾਂ ਉਹਨਾਂ ਨੇ ਹੱਥ ਨਹੀਂ ਫੜ ਲੈਣਾ।
ਇੱਕ ਵੀਡੀਓ ਬਹੁਤ ਵਾਇਰਲ ਹੋਈ, ਉਹਨਾਂ ਨੇ ਲਾਈਵ ਕਰਤਾ ਪੇਜ ਤੇ ਕਿ ਪੁਲਿਸ ਆ ਗਈ, ਪੁਲਿਸ ਆ ਗਈ, ਉਹਨੂੰ ਲੋਕਾਂ ਨੇ ਬਹੁਤ ਟਰੋਲ ਕੀਤਾ, ਤੁਹਾਨੂੰ ਯਾਦ ਹੋਊਗਾ ਸ਼ਾਇਦ। ਇਸ ਪੂਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਹੁਣ ਉਸੇ ਪ੍ਰਧਾਨਮੰਤਰੀ ਬਾਜੇਕੇ ਦੀ ਤਸਵੀਰ ਜਿਹੜੀ ਆਈ ਹੈ, ਪੂਰਾ ਨੀਲਾ ਬਾਣਾ ਪਾਇਆ ਹੋਇਆ, ਦਾੜਾ ਪ੍ਰਕਾਸ਼ ਕੀਤਾ ਹੋਇਆ? pro punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਐਮਪੀ ਅੰਮ੍ਰਿਤਪਾਲ ਸਿੰਘ ਦੇ ਸਾਥੀ ਜੋ ਕਿ dibrugarh ਜੇਲ੍ਹ ਦੇ ਵਿੱਚ ਬੰਦ ਨੇ, ਕਈ ਸਾਥੀਆਂ ਤੋਂ ਐਨਐਸਏ ਟੁੱਟਿਆ ਹੈ ਔਰ ਉਹਨਾਂ ਨੂੰ punjab ਸ਼ਿਫਟ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵਿੱਚੋਂ ਇੱਕ ਭਗਵੰਤ ਸਿੰਘ, ਪ੍ਰਧਾਨਮੰਤਰੀ ਬਾਜੇਕੇ ਦੇ ਨਾਂ ਤੇ ਜਿਸ ਨੂੰ ਜਾਣਿਆ ਜਾਂਦਾ ਉਹ ਵੀ ਹੈ, ਔਰ ਉਹਨਾਂ ਦੇ ਘਰ ਬੈਠੇ ਹਾਂ ਅਸੀਂ ਇਸ ਵੇਲੇ ਔਰ ਬਾਜੇਕੇ ਪਿੰਡ ਹੈ ਉਹਨਾਂ ਦਾ। ਉਹਨਾਂ ਦੇ ਪਿਤਾ ਜੀ ਔਰ ਉਹਨਾਂ ਦਾ ਬੇਟਾ ਆਕਾਸ਼ਦੀਪ ਸਾਡੇ ਨਾਲ। ਪਿਛਲੇ ਦਿਨੀ ਕੀ ਉਹਨਾਂ ਦੀ ਗੱਲਬਾਤ ਹੋਈ ਹੈ, ਮੁਲਾਕਾਤ ਦੌਰਾਨ ਕੀ ਕਿਹਾ ਹੈ ਭਗਵੰਤ ਸਿੰਘ ਹੁਣਾਂ ਨੇ, ਪ੍ਰਧਾਨਮੰਤਰੀ ਬਾਜੇਕੇ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨਮੰਤਰੀ ਬਾਜੇਕੇ ਦੇ ਪਿਤਾ ਜੀ ਨਾਲ ਗੱਲ ਕਰਦੇ ਹਾਂ। ਹਰਜਿੰਦਰ ਸਿੰਘ ਜੀ ਸਾਡੇ ਨਾਲ ਹੈ ਔਰ ਉਹਨਾਂ ਦਾ ਬੇਟਾ ਆਕਾਸ਼ਦੀਪ ਸਾਡੇ ਨਾਲ ਹੈ। ਹਰਜਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਬਾਪੂ ਜੀ ਕੀ ਗੱਲਬਾਤ ਹੋਈ ਤੁਹਾਡੀ, ਤੁਸੀਂ ਕਦੋਂ ਲਾਸਟ ਮਿਲੇ ਹੋ ਆਪਦੇ ਬੇਟੇ ਪ੍ਰਧਾਨਮੰਤਰੀ ਬਾਜੇਕੇ ਹੁਣਾਂ ਨੂੰ? ਹੁਣ ਐਨਐਸਏ ਦੀ ਜਿਹੜਾ ਡਿਊਰੇਸ਼ਨ ਸੀ, ਜਿਹੜਾ ਸਮਾਂ ਸੀਗਾ, ਉਹ ਪੂਰਾ ਹੋ ਗਿਆ, ਉਸ ਤੋਂ ਬਾਅਦ ਹੁਣ punjab ਸ਼ਿਫਟ ਕੀਤਾ ਜਾ ਰਿਹਾ ਉਹਨਾਂ ਨੂੰ।
ਮੈਨੂੰ ਤਾਂ ਹੋ ਜੇ ਤਿੰਨ ਕੁ ਮਹੀਨੇ ਮਿਲਿਆ ਨੂੰ, ਤੇ ਇਹ ਮਾਂ ਪੁੱਤਰ ਗਏ ਸੀ, ਇਹਨਾਂ ਦੋ ਕੁ ਮਹੀਨੇ ਉਹ ਚੱਲੇ ਮਿਲਿਆ ਨੂੰ। ਤੇ ਉਦੋਂ ਆਂਦਾ ਠੀਕ ਠਾਕ ਅਸੀਂ, ਤੇ ਅਸੀਂ ਉਹਨੂੰ ਆਖਿਆ ਵੀ ਹਾਈ ਕੋਰਟ ਜਿਵੇਂ ਕੇਸ ਆਪਾਂ ਲਾਇਆ ਹੈ ਤੇ ਚੱਲ ਤਰੀਕ ਉਹਦੀ ਮਹੀਨੇ ਮਹੀਨੇ ਪਈ ਪੈ ਜਾਂਦੀ ਆ, ਮਹੀਨਾ ਮਹੀਨੇ ਬਾਅਦ ਫਿਰ ਪੈ ਜਾਂਦੀ ਸੀ। ਤੇ ਉਹ ਮਤਲਬ ਆਂਦਾ ਸਾਨੂੰ ਉਹਨਾਂ ਦੋ ਸਾਲ ਪੂਰੇ ਇੱਥੇ ਰੱਖ ਹੀ ਲੈਣਾ, ਮਤਲਬ ਵੀ ਉਹਨਾਂ ਸਾਲ ਦੀ ਪਹਿਲਾਂ ਲਾਈ, ਸਾਲ ਦੀ ਬਾਅਦ ਲਾਤੀ, ਉਹਨਾਂ ਉਹਨਾਂ ਚਿਰ ਨਹੀਂ ਛੱਡਣਾ ਜਿੰਨਾ ਚਿਰ ਦੋ ਸਾਲ ਪੂਰੇ ਨਾ ਹੋਏ। ਸਾਡੇ ਨਾਲ ਇਹੀਆ ਗੱਲਾਂ ਬਾਤਾਂ ਕਰਦਾ ਰਹਿੰਦਾ ਸੀ ਤੇ ਮੈਂ ਠੀਕ ਠਾਕ ਆ ਤੇ ਤੁਸੀਂ ਵੀ ਠੀਕ ਠਾਕ ਜੇ? ਮੈਂ ਅਸੀਂ ਕਿਹਾ ਅਸੀਂ ਵੀ ਠੀਕ ਠਾਕ ਹਾਂ, ਤੇ ਉਹ ਆਂਦਾ ਮੈਂ ਵੀ ਠੀਕ ਠਾਕ ਹਾਂ। ਬਈ ਦਵਾਈ ਦਾਰੂ ਜਿਹੜਾ ਹੁੰਦਾ ਉੱਧਰੋਂ ਚੰਗਾ ਨਹੀਂ ਸੀ ਦਿੰਦੇ, ਚੱਲ ਇੱਧਰੋਂ ਘੱਲ ਘੁੱਲ ਦੇਈਦਾ ਸੀ। ਚਲੋ ਜਿਹੜਾ ਮਾੜਾ ਮੋਟਾ ਬਈ ਕੋਈ ਉਹਦਾ ਬਲੱਡ ਜਿਵੇਂ ਵੱਧ ਜਾਂਦਾ ਸੀ, ਜਿਵੇਂ ਮਤਲਬ ਸ ਖੂਨ ਸੰਘਣਾ ਹੋ ਜਾਂਦਾ ਸੀ, ਉਹ ਫਿਰ ਤੁਹਾਨੂੰ ਪਤਾ ਜੇਲ੍ਹ ਵਾਲੇ ਤਾਂ ਉਹ ਢਿੱਡ ਪੀੜ ਦੀ ਬੂਆ ਦਵਾਈ ਤੇ ਸਿਰ ਪੀੜ ਦੀ ਬੂਆ। ਤੇ ਆਂਦਾ ਮੈਂ ਠੀਕ ਠਾਕ ਹਾਂ, ਵਧੀਆ ਬਈ ਕੋਈ ਨਹੀਂ ਪਰੇਸ਼ਾਨੀ ਸਾਨੂੰ ਹੁਣ ਹੈਗੀ, ਬਸ ਜੇਲ੍ਹ ਤਾਂ ਜੇਲ੍ਹ ਹੀ ਹੁੰਦੀ ਹੈ।
ਅੱਛਾ, ਕਿੰਨਾ ਕਿੰਨਾ ਸਮਾਂ ਤੁਹਾਡੀ ਮੁਲਾਕਾਤ ਹੁੰਦੀ ਰਹੀ ਹੈ? ਮਿਲਾਉਂਦੇ ਰਹੇ, ਵਧੀਆ ਮੁਲਾਕਾਤ ਹੁੰਦੀ ਰਹੀ ਹੈ ਉੱਥੇ?
ਹਾਂ, ਮੁਲਾਕਾਤ ਵਧੀਆ ਹੁੰਦੀ ਰਹੀ ਹੈ। ਗਾਂ ਡਿਊਟੀ 'ਚ ਜਾ ਕੇ ਕੋਲ ਮਿਲਾ ਦਿੰਦੇ ਸੀ, ਕੋਲ ਬਹਾ ਕੇ ਤਿੰਨ ਤਿੰਨ ਚਾਰ ਚਾਰ ਘੰਟੇ ਮਤਲਬ ਬਹਾ ਦਿੰਦੇ ਸੀ ਕੋਲ। ਉਹ ਟਾਈਮ ਹੀ ਇੰਨਾ ਕੁ ਰਹਿੰਦਾ ਸੀ, ਦੋ ਕੁ ਵਜੇ ਉਹ ਜਾਈਦਾ ਸੀ, ਅੰਦਰ ਵੜੀਦਾ ਸੀ ਤੇ ਚਾਰ ਪੰਜ ਵਜੇ ਉਹ ਬਾਹਰ, ਮਤਲਬ ਉਧਰ ਹਨੇਰਾ ਵੀ ਛੇਤੀ ਹੋ ਜਾਂਦਾ ਥੋੜ੍ਹਾ, ਦਿਨ ਵੀ ਪਹਿਲਾਂ ਲਹਿੰਦਾ ਵੀ ਹਨੇਰਾ 'ਚ ਆਪਣੇ ਇੱਧਰ ਪੰਜ ਵਜੇ ਚਾਨਣ ਹੁੰਦਾ, ਉਦੋਂ ਉਦੋਂ ਪੰਜ ਵਜੇ ਉਧਰ ਦਿਨ ਲੈ ਜਾਂਦਾ ਸੀ। ਤੇ ਅਸੀਂ ਗੱਲਬਾਤਾਂ ਇਹ ਕਰਦੇ ਸੀ ਵੀ ਠੀਕ ਠਾਕ ਅਸੀਂ ਵਧੀਆ ਆ ਤੇ ਤੁਸੀਂ ਵਧੀਆ ਰਿਹਾ ਜੀ? ਅਸੀਂ ਕਿਹਾ ਅਸੀਂ ਵੀ ਠੀਕ ਠਾਕ ਹਾਂ।
ਅੱਛਾ, ਇੱਕ ਉਹਨਾਂ ਦੀ ਹੁਣ ਫੋਟੋ ਤੁਸੀਂ ਵੀ ਸ਼ਾਇਦ ਦੇਖੀ ਹੈ ਫੋਟੋ, ਇੱਕ ਬਾਣਾ ਪਾਇਆ ਹੋਇਆ, ਦਾੜਾ ਕਾਫੀ ਲੰਬਾ ਹੋਇਆ ਹੋਇਆ, ਦੇਖੀ ਫੋਟੋ?
ਹਾਂ ਦੇਖੀ ਹੁਣ ਕੱਲ੍ਹ ਕੱਲ੍ਹ ਖਰੇ ਕਿ ਪਰਸੋਂ ਪਾਈ ਉਹਨਾਂ ਨੇ, ਮੀਡੀਆ ਵਾਲਿਆਂ ਖਰੇ ਪਾਈ ਫੇਸਬੁੱਕ 'ਤੇ, ਉਹ ਵੇਖਿਆ ਠੀਕ ਠਾਕ ਵਧੀਆ ਹੈ। ਚਲੋ।
ਕੀ ਤੁਹਾਨੂੰ ਲੱਗਿਆ ਫਿਰ, ਕਿਉਂਕਿ ਤੁਸੀਂ ਪਹਿਲਾਂ ਸੋਚਦੇ ਸੀ ਕਦੇ ਕਿ ਪ੍ਰਧਾਨ ਮੰਤਰੀ ਹੁਣ ਇਸ ਰੂਪ ਦੇ ਵਿੱਚ ਵੀ ਹੋਣਗੇ?
ਨਹੀਂ ਜੀ, ਪਹਿਲਾਂ ਸਾਨੂੰ ਸੋਚ ਹੀ ਨਹੀਂ ਹੈਗੀ। ਹਾਂ, ਅਸੀਂ ਤਾਂ ਨੇ ਜਿਹੜਾ ਮਤਲਬ ਆਪਣਾ ਆਇਆ ਹੈ ਅੰਮ੍ਰਿਤਪਾਲ, ਸਾਡੇ ਵਾਸਤੇ ਤਾਂ ਰੱਬ ਬਣ ਕੇ ਆਇਆ। ਲੋਕਾਂ ਦੇ ਨਸ਼ੇ ਛਡਾਉਂਦਾ ਸੀ, ਉਹ ਕਿਹੜਾ ਕੋਈ ਮਾੜੇ ਕੰਮ ਕਰਾਉਂਦਾ ਸੀ, ਨਸ਼ੇ ਛਡਾਉਂਦਾ ਸੀ। ਅਤੇ ਜੇ ਸਰਕਾਰ ਨੂੰ ਨਹੀਂ ਚੰਗਾ ਲੱਗਾ ਬਈ ਇਹ ਨਸ਼ੇ ਛੱਡਣੇ ਚਾਹੇ ਅੰਮ੍ਰਿਤ ਛਕਾਉਣਾ, ਅੰਮ੍ਰਿਤ ਛਕਾਉਣਾ ਗੁਨਾਹ ਤਾਂ ਨਹੀਂ ਨਾ ਕਿਸੇ ਨੂੰ, ਅਤੇ ਪਰ ਸਾਡੇ ਵਾਸਤੇ ਤਾਂ ਗੁਨਾਹ ਹੀ ਹੋ ਗਿਆ ਜੇ ਅੰਮ੍ਰਿਤ ਛਕਿਆ। ਅਤੇ ਦੋ ਦੋ ਇੱਥੋਂ ਅਠਾਈ ਸੌ ਕਿਲੋਮੀਟਰ ਮਤਲਬ ਤਿੰਨ ਹਜ਼ਾਰ ਬਣ ਜਾਂਦਾ ਹੈ dibrugarh dibrugarh. ਅਤੇ ਫਿਰ ਪਰੇਸ਼ਾਨੀ ਤੁਹਾਨੂੰ ਪਤਾ ਆਉਂਦੀ ਤਾਂ ਹੈਗੀ ਹੈ। ਇੱਕ ਰਾਤ ਅੱਜ ਦੀ ਲੱਗ ਜਾਣੀ, ਇੱਕ ਅਗਲੇ ਦਿਨ ਸਾਰਾ ਦਿਹਾੜੀ ਲੱਗ ਜਾਣੀ, ਅਗਲੀ ਰਾਤ ਫਿਰ ਲੱਗ ਜਾਣੀ, ਵੀ ਪਰੇਸ਼ਾਨੀ ਤਾਂ ਬਹੁਤ ਆਉਂਦੀ ਜਿਹੜੇ ਐਡੀ ਦੂਰ ਸੱਟਿਆ ਸੀ। ਤੇ ਪਰ ਉਹਨਾਂ ਦਾ ਗੁਨਾਹ ਤਾਂ ਕੋਈ ਨਹੀਂ ਸੱਟਣ ਦਾ, ਮਤਲਬ ਅੰਮ੍ਰਿਤ ਛਕਾਉਂਦੇ ਸੀ ਅਤੇ ਲੋਕਾਂ ਨਸ਼ੇ ਛਡਾਉਂਦੇ ਸੀ। ਜੇ ਤਾਂ ਕੋਈ ਮਾੜਾ ਕੰਮ ਕਰਦੇ ਫਿਰ ਤਾਂ ਵੀ ਮਾੜਾ ਕੰਮ ਕਰਦੇ ਨੇ।
ਪ੍ਰਧਾਨ ਮੰਤਰੀ ਨੇ ਸਭ ਕੁਝ ਤਿਆਗਤਾ ਸੀ, ਮਾੜਾ ਮੋਟਾ ਪਹਿਲਾਂ ਕੁਝ ਖਾ ਪੀ ਲੈਂਦੇ ਹੁੰਦੇ ਸੀਗੇ ਕੋਈ?
ਆ ਪਹਿਲਾਂ ਮਾੜਾ ਮੋਟਾ ਜਿਵੇਂ ਆਂਦੇ ਮੁੰਡੇ ਬੈਠਿਆਂ ਬੁੱਠਿਆਂ ਕੋਈ ਖਾ ਪੀ ਲੈਂਦੇ, ਹੁਣ ਤਾਂ ਦੋ ਸਾਲ ਹੋ ਗਏ ਨੇ ਵੀ ਕੋਈ ਨਹੀਂ ਉਹਨਾਂ ਮੂੰਹ ਤਾਂ ਨਹੀਂ ਧਰ ਕੇ ਵੇਖਿਆ ਵੀ ਉੱਧਰ ਕੋਈ ਨਸ਼ਾ ਕੋਈ ਪਤਾ ਨਹੀਂ ਗਾ ਹੈਗਾ। ਨਾਲੇ ਉਹਨਾਂ ਜੇਲ੍ਹਾਂ 'ਚ, ਇਹ ਆਪਣੀਆਂ ਜੇਲ੍ਹਾਂ 'ਚ ਤਾਂ ਨਸ਼ੇ ਪੱਤੇ ਵਾਧੂ ਅੱਪੜ ਜਾਂਦੇ ਨੇ, ਉੱਥੇ ਤਾਂ ਤਲਾਸ਼ੀ ਬੜੀ ਕਰਦੇ ਨੇ। ਪਹਿਲਾਂ ਜਾਂ ਜਾਂਦਿਆਂ ਤਲਾਸ਼ੀ ਕਰਨੀ, ਬਾਹਰ ਜਦੋਂ ਜਾਣਾ ਉੱਥੇ ਤਲਾਸ਼ੀ ਕਰਨੀ, ਤਲਾਸ਼ੀ ਕਰਕੇ ਸਾਰਾ ਸਮਾਨ ਉਹਨਾਂ ਉੱਥੇ ਰਖਾ ਲੈਣਾ ਬਈ ਜੋ ਬਟਵਾ, ਜੋ ਆਪਣੇ ਕੋਲ ਮੋਬਾਇਲ ਏ, ਕੋਈ ਸ਼ੈ ਨਹੀਂ ਅੰਦਰ ਜਾਣ ਦੇਣੀ। ਉਦੋਂ ਫਿਰ ਜਿਵੇਂ ਅੱਗੇ ਬਾਹਰੋਂ ਅੰਦਰ ਹੋਣਾ, ਉੱਥੇ ਫਿਰ ਤਲਾਸ਼ੀ ਕਰਨੀ, ਉਦੋਂ ਫਿਰ ਅੱਗੇ ਜਾ ਕੇ ਫਿਰ ਤਲਾਸ਼ੀ ਕਰਨੀ ਇੱਕ ਥਾਂ 'ਤੇ। ਚਾਰ ਵਜੇ ਤਲਾਸ਼ੀ ਕਰਕੇ ਫਿਰ ਉਹਨਾਂ ਅੰਦਰ ਸਾਨੂੰ ਵਾੜਨਾ, ਮਤਲਬ ਡਿਉਢੀ 'ਚ। ਡਿਉਢੀ 'ਚ ਫਿਰ ਇਸ ਤਰ੍ਹਾਂ ਬਹਿ ਕੇ, ਚੱਲ ਪੁਲਿਸ ਵਾਲੇ ਵੀ ਕੋਲ ਹੀ ਹੁੰਦੇ ਸੀ, ਕਿਹੜੀਆਂ ਉਹੋ ਜਿਹੀਆਂ ਗੱਲਾਂ ਕਰਨੀਆਂ ਹੁੰਦੀਆਂ ਸੀ। ਅਤੇ ਉਹਨਾਂ ਕੋਲ ਜਾਪਦੀਆਂ ਚਲੋ ਜਿਹੜੀ ਘਰ ਦੀਆਂ ਗੱਲਾਂ ਵੀ ਦੋ ਸੌ ਦੀਆਂ ਕਰਕੇ ਅਤੇ ਦੋ ਚਾਰ ਘੰਟੇ ਚਲੋ ਫਿਰ ਆ ਜੀਦਾ ਸੀ।
ਅੱਛਾ, ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਚੁੱਕ ਕੇ ਲਿਜਾਇਆ ਗਿਆ ਕਿ ਕਹਿੰਦੇ ਕਿ ਅਜਨਾਲਾ ਹਿੰਸਾ ਹੋਈ ਹੈ ਜਿਹੜੀ, ਜਾਂ ਕਹਿੰਦੇ ਕਿ ਅੰਮ੍ਰਿਤਪਾਲ ਦੇਸ਼ ਤੋੜਨ ਦੀਆਂ ਗੱਲਾਂ ਕਰਦਾ, ਇਸ ਤਰ੍ਹਾਂ ਦੇ ਐਲੀਗੇਸ਼ਨ ਪੁਲਿਸ ਦੇ ਵੱਲੋਂ ਲਾਏ ਗਏ, ਇਸ ਤਰ੍ਹਾਂ ਦੇ ਐਲੀਗੇਸ਼ਨ ਅੰਮ੍ਰਿਤਪਾਲ ਸਿੰਘ ਤੇ ਲੱਗੇ। ਤੁਹਾਨੂੰ ਕੀ ਲੱਗਦਾ, ਤੁਹਾਡੇ ਬੇਟੇ ਨੂੰ, ਪ੍ਰਧਾਨਮੰਤਰੀ ਬਾਜੇਕੇ ਨੂੰ, ਭਗਵੰਤ ਸਿੰਘ ਨੂੰ ਕਿਉਂ ਚੁੱਕ ਕੇ ਲੈ ਕੇ ਗਈ ਹੈ ਪੁਲਿਸ?
ਸਾਡਾ ਬੰਦਾ ਤਾਂ ਉਹਦੇ ਨਾਲ ਵੀਰ ਸੀ, ਜਦੋਂ ਉਦੋਂ ਜਾਂਦਾ ਸੀ ਵੀ ਜਿੱਥੇ ਵੀਰ ਕੱਢਦੇ ਸੀ, ਕੋਈ ਕੋਈ ਪੱਕਾ ਨਹੀਂ ਉਹਦੇ ਨਾਲ, ਪਹਿਲਾਂ ਤੋਂ ਪੱਕਾ ਤੋਂ ਤਾਂ ਰਹਿੰਦਾ ਹੀ ਨਹੀਂ ਸੀ। ਅਤੇ ਸਾਡਾ ਬੰਦਾ ਤਾਂ ਹੈਗਾ ਵੀ ਉਦੋਂ ਘਰ ਸੀ ਜਿੱਦਣ ਮਤਲਬ ਇਹ ਕੇਸ ਹੋਇਆ ਹੈ। ਉਦਣ ਆਪਣੀ ਵੀਡੀਓ ਵੀ ਤੁਸੀਂ ਚ ਵੇਖੀ ਹੋਣੀ ਚੱਲਦੀ ਵੀ ਬਾਹਰ ਖੇਤ 'ਚ ਆਪਦੇ ਪੱਠੇ ਵੱਢਣ ਗਿਆ ਹੋਇਆ ਸੀ, ਅਤੇ ਉਦੋਂ ਪੁਲਿਸ ਆ ਗਈ, ਦੋ ਦੋ ਤਿੰਨ ਗੱਡੀਆਂ ਸਾਡੇ ਘਰ ਨੂੰ ਆ ਗਈਆਂ, ਦੋ ਗੱਡੀਆਂ ਤਿੰਨ ਬਾਹਰ ਨੂੰ ਚਲੀਆਂ ਗਈਆਂ ਨੇ। ਅਤੇ ਸਾਨੂੰ ਤਾਂ ਉਦੋਂ ਪਤਾ ਲੱਗਾ ਏ ਜਦੋਂ ਇੱਥੋਂ ਸਾਨੂੰ ਤਾਂ ਲੋਕਾਂ ਨੇ ਦੱਸਿਆ, ਅਸੀਂ ਤਾਂ ਘਰ ਹੀ ਨਹੀਂ ਹੈਗੇ, ਵੀ ਲੋਕਾਂ ਨੇ ਦੱਸਿਆ ਵੀ ਉਹ ਪ੍ਰਧਾਨ ਮੰਤਰੀ ਫੜ ਕੇ ਲੈ ਗਏ ਨੇ। ਅਤੇ ਅਸੀਂ ਉੱਥੇ ਗਏ ਹਾਂ ਅਤੇ ਸਾਨੂੰ ਉਹਨਾਂ ਮੱਥੇ ਲਾਇਆ, ਉਹਨਾਂ ਦੇ ਇੱਥੇ ਲਿਆਂਦਾ ਹੀ ਨਹੀਂ ਗਾ ਧਰਮਕੋਟ ਪੁਲਿਸ ਵਾਲਿਆਂ ਨੇ। ਅਤੇ ਅਸੀਂ ਫਿਰ ਘਰ ਨੂੰ ਆ ਗਏ ਹਾਂ। ਹਾਂ ਤਾਂ ਉਹ ਤੋਂ ਬਾਅਦ ਦੂਜੇ ਦਿਨ ਉਹਨਾਂ ਆਪਾਂ ਫੋਨ ਕੀਤਾ, ਇਹ ਅਫਸਰ ਨੇ ਜੇ ਲਗਾਏ ਨੇ, ਉਹ ਕਹਿੰਦੇ ਤੁਹਾਡਾ ਮੁੰਡਾ ਅਸੀਂ dibrugarh ਲੈ ਗਏ ਹਾਂ। ਅਸੀਂ ਕਿਹਾ ਕਿਹੜੇ ਕੰਮ 'ਚ? ਉਹ ਕਹਿੰਦੇ ਇਹਨਾਂ ਤਾਂ ਐਨ ਐਸ ਏ ਲਾ ਕੇ ਮਤਲਬ ਇਹਨਾਂ ਨੇ। ਅਸੀਂ ਕਿਹਾ ਉਹ ਤਾਂ ਗਿਆ ਵੀ ਨਹੀਂ ਉੱਥੇ, ਹੁਣ ਗਾਂਹ ਪੁਲਿਸ ਵਾਲਿਆਂ ਨੂੰ ਪਤਾ ਵੀ ਕਾ ਗਿਆ ਹੈ ਕਿ ਨਹੀਂ ਗਿਆ। ਅਤੇ ਨਾਲੇ ਸਾਡੇ ਕੋਲ ਸਬੂਤ ਵੀ ਹੈਗੇ ਨੇ, ਮਤਲਬ ਵੀ ਸਾਰਿਆਂ ਨੂੰ ਪਤਾ। ਉਹ ਜਿੱਦਣ ਇੱਕ ਉੱਥੇ ਆਏ ਨੇ ਸ਼ਾਹ ਆ ਦੂਜੇ ਜਿਹੜੇ ਅਸੀਂ ਨਾਲੇ, ਅਤੇ ਉੱਦਣ ਇਹ ਤਾਂ ਗਿਆ ਹੀ ਨਹੀਂ, ਹੈਗਾ ਗਏ ਘਰ ਸੀ ਵੀ ਦੋ ਤਿੰਨ ਦਿਨ ਇਹ ਤਾਂ ਰਿਹਾ ਹੀ ਘਰ ਏ।
ਤੁਹਾਨੂੰ ਕੀ ਲੱਗਦਾ, ਪ੍ਰਧਾਨ ਮੰਤਰੀ ਨੂੰ ਕਿਉਂ ਚੁੱਕਿਆ ਗਿਆ ਸੀ ਫਿਰ? ਕਿਉਂ ਚੁੱਕ ਕੇ ਐਨਐਸਏ ਲਾ ਕੇ dibrugarh ਜੇਲ੍ਹ 'ਚ ਰੱਖਿਆ ਗਿਆ?
ਸਾਨੂੰ ਤਾਂ ਇਹਦੇ 'ਚ ਕੋਈ ਸਮਝ ਨਹੀਂ ਇਹਨਾਂ ਦੀ ਆਈ ਵੀ ਵੀ ਕਾਹਤੋਂ ਇਹਨੂੰ ਚੁੱਕ ਗਏ ਨੇ। ਇਹ ਤਾਂ ਅਸੀਂ ਤਾਂ ਆਨੇ ਆ ਵੀ ਉਹਦੇ ਨਾਲ ਰਹਿੰਦਾ ਕਰਕੇ ਚੁੱਕ ਗਏ ਨੇ, ਵੀ ਅੰਮ੍ਰਿਤਪਾਲ ਦੇ ਨਾਲ ਰਹਿੰਦਾ ਸੀ ਅਤੇ ਚੁੱਕ ਕੇ ਤਦ ਲੈ ਗਏ ਨੇ। ਹੋਰ ਕੋਈ ਇਹਦਾ ਰੋਲ ਤਾਂ ਹੈਗਾ ਨਹੀਂ। ਇਹਨੇ ਅੰਮ੍ਰਿਤ ਛਕਿਆ ਸੀ ਅਤੇ ਕੋਈ ਕਿਸੇ ਨੂੰ ਮਾੜਾ ਨਹੀਂ, ਕਿਸੇ ਨੂੰ ਮਾੜਾ ਨਹੀਂ ਇਹਨੇ ਆਖਿਆ, ਕਿਸੇ ਦਾ ਕੋਈ ਨਾਂ ਨਹੀਂ ਇਹੋ ਜਿਹਾ ਲਿਆ ਵੀ ਆਪਾਂ ਆਹ ਕਰਨਾ ਉਹ ਕਰਨਾ। ਅਤੇ ਸਰਕਾਰ ਨੂੰ ਪਤਾ ਨਹੀਂ ਕਾਹਤੋਂ ਚੁੱਭਿਆ ਵੀ ਇਹਨੇ ਅੰਮ੍ਰਿਤ ਛਕਿਆ ਕਰਕੇ ਤਾਂ ਚੁੱਭਿਆ। ਜੇ ਜਿਹੜੇ ਬੰਦੇ ਨੇ ਫੀਮਾਂ ਸ਼ਰਾਬਾਂ 'ਚ ਚਿੱਟਾ ਵੇਚਣ ਫਿਰ ਚੰਗੇ ਨਾ ਲੱਗਦੇ ਨੇ, ਅਤੇ ਜੇ ਦੂਜਾ ਭਲੇ ਦਾ ਕੰਮ ਕਰਨ ਫਿਰ ਇਹਨਾਂ ਮਾੜੇ ਲੱਗਦੇ ਨੇ।
ਪ੍ਰਧਾਨਮੰਤਰੀ ਬਾਜੇਕੇ ਦੀ ਛਵੀ ਪਹਿਲਾਂ ਕੁਝ ਹੋਰ ਤਰ੍ਹਾਂ ਦੀ ਸੀਗੀ, ਸੋਸ਼ਲ ਮੀਡੀਆ ਤੇ ਲੋਕ ਲੋਕਾਂ ਨੂੰ ਹਸਾਉਣ ਵਾਲਾ, ਐਂਟਰਟੇਨ ਕਰਨ ਵਾਲਾ ਸੀਗਾ, ਪਰ ਉਸ ਤੋਂ ਬਾਅਦ ਹੁਣ ਪ੍ਰਧਾਨਮੰਤਰੀ ਬਾਜੇਕੇ ਨੂੰ ਲੋਕ ਬਹੁਤ ਸੀਰੀਅਸ, ਲੋਕ ਰਿਸਪੈਕਟ ਦੇਣ ਲੱਗ ਗਏ। ਜਿਸ ਤਰ੍ਹਾਂ ਇੱਕ ਫੋਟੋ ਕੱਲ੍ਹ ਆਈ ਹੈ ਕਿ ਪ੍ਰਧਾਨ ਮੰਤਰੀ ਨੇ ਚਲੋ ਅੰਮ੍ਰਿਤ ਛਕ ਲਿਆ, ਵਧੀਆ ਕੰਮ ਕੀਤਾ, ਇਸ ਤਰ੍ਹਾਂ ਦੀਆਂ ਗੱਲਾਂ। ਤੁਸੀਂ ਇਸ ਪੂਰੇ ਐਕਸ਼ਨ ਨੂੰ, ਉਹਦੀ ਗ੍ਰਿਫਤਾਰੀ ਨੂੰ ਠੀਕ ਮੰਨਦੇ ਹੋ, ਗਲਤ ਮੰਨਦੇ ਹੋ, ਜਾਂ ਤੁਸੀਂ ਵੀ ਕਹਿੰਦੇ ਹੋ ਕਿ ਜੋ ਹੋਇਆ ਭਾਣੇ 'ਚ ਹੋਇਆ?
ਨਹੀਂ, ਅਸੀਂ ਤਾਂ ਹੁਣ ਨਹੀਂ ਗਲਤ ਮੰਨਦੇ, ਜੋ ਪਰਮਾਤਮਾ ਕੀਤਾ ਚੰਗਾ ਹੀ ਕੀਤਾ। ਜੇ ਮਤਲਬ ਵੀ ਕੋਈ ਮਾੜਾ ਉਹਨੇ ਕੰਮ ਕੀਤਾ ਤਾਂ ਨਹੀਂਗਾ, ਇਹ ਸਰਕਾਰਾਂ ਨੂੰ ਮਾੜਾ ਲੱਗਾ ਵੀ ਚੰਗੇ ਪਾਸੇ ਤੁਰ ਪਿਆ। ਤੇ ਜੇ ਨਾ ਚੰਗੇ ਤਾਂ ਤੁਰਦਾ, ਹੁਣ ਵੇਖੋ ਕਿੰਨੀਆਂ ਲੁੱਟਾਂ ਖੋਹਾਂ, ਕਿੰਨੇ ਲੋਕ ਮਾਰੀ ਮੁੱਕੀ ਜਾਂਦੇ ਨੇ, ਉਹਨਾਂ ਨੂੰ ਪੁਲਿਸ ਫੜਦੀ ਨਹੀਂ ਗੀ।
ਤੁਸੀਂ ਕਿੰਨੀ ਕੁ ਤਬਦੀਲੀ ਵੈਸੇ ਦੇਖੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਦੋਂ ਦਾ ਜਾ ਕੇ ਰਲਿਆ, ਤੁਹਾਨੂੰ ਕਿੰਨੀ ਕੁ ਤਬਦੀਲੀ ਲੱਗੀ ਤੁਹਾਡੇ ਬੇਟੇ ਦੇ ਵਿੱਚ, ਪ੍ਰਧਾਨ ਮੰਤਰੀ ਦੇ ਵਿੱਚ? ਕਿਉਂਕਿ ਤੁਸੀਂ ਪਾਲਿਆ ਵੀ, ਤੁਸੀਂ ਪਹਿਲਾਂ ਵੀ ਉਹਨੂੰ ਦੇਖਦੇ ਸੀਗੇ, ਪਹਿਲਾਂ ਦੇ ਉਹਦੇ ਵੀਡੀਓ ਵੀ ਦੇਖਦੇ ਸੀਗੇ ਔਰ ਉਸ ਤੋਂ ਬਾਅਦ ਵੀ ਤੁਸੀਂ ਕੋਈ ਚੇਂਜ, ਕੋਈ ਪਰਿਵਰਤਨ ਦੇਖਿਆ ਉਹਦੇ ਵਿੱਚ?
ਨਹੀਂ, ਚੇਂਜ ਤਾਂ ਬੜਾ ਆ ਗਿਆ ਏ। ਅੱਗੇ ਦੂਜਾ ਲਾ ਲਓ ਹਿਸਾਬ, ਹੁਣ ਇਗੇ ਨਗੁਰਾ ਸੀ ਤੇ ਗੁਰੂ ਵਾਲਾ ਬਣ ਗਿਆ। ਇਗੇ ਹੁਣ ਜੇ ਮਾੜਾ ਮੋਟਾ ਕਿਤੇ ਵੀ ਮਾੜੇ ਨਾਲ ਆਪਾਂ ਤੁਰਨਾ, ਮਾੜੀ ਮੱਤ ਤਾਰੀ ਆਉਣੀ ਹੈ, ਤੇ ਜੇ ਆਪਾਂ ਚੰਗੇ ਨਾਲ ਤੁਰਾਂਗੇ ਚੰਗੀ ਮੱਤ ਆ ਜਾਏਗੀ। ਜੇ ਬਾਬਾ ਆਇਆ ਤੇ ਉਹਦੇ ਚੰਗਾ ਸੀ ਤੇ ਚੰਗੇ ਨਾਲ ਤੁਰਿਆ, ਤੇ ਚੱਲ ਸਾਨੂੰ ਵੀ ਆਵੇ, ਇਹਨੇ ਮੈਂ ਅੰਮ੍ਰਿਤ ਛਕ ਲਿਆ, ਮੈਂ ਵੀ ਛਕ ਲਿਆ, ਮੇਰੇ ਘਰ ਦੀ ਵੀ ਛਕ ਲਿਆ, ਮੇਰੇ ਨੂੰਹ ਵੀ ਛਕ ਲਿਆ। ਤੇ ਜੇ ਬਾਬਾ ਨਾ ਇਹ ਇਹ ਕਰਦਾ ਵੀ ਨਾ ਆਉਂਦਾ ਤੇ ਖਰੇ ਅਸੀਂ ਅੰਮ੍ਰਿਤ ਨਾ ਹੀ ਛਕਦੇ ਤੇ ਨਾ ਸਾਡਾ ਬੇਟਾ ਛਕਦਾ। ਖਰੇ ਉਹ ਕਿੰਨਾ ਚਿਰ ਨਾ ਹੀ ਛਕਦਾ, ਵੀ ਛਕਦਾ ਹੀ ਨਾ, ਇਹ ਵੀ ਅਸੀਂ ਕਹਿ ਸਕਦੇ ਛਕਦਾ ਹੀ ਨਾ। ਤੇ ਚੱਲ ਇਹਨਾਂ ਅੰਮ੍ਰਿਤ ਇਹ ਦੋਵੇਂ ਅਕਾਲ ਤਖਤ ਤੋਂ ਛਕ ਗਏ ਨੇ, ਅਸੀਂ ਅਨੰਦਪੁਰ ਸਾਹਿਬ ਤੋਂ ਛਕ ਗਏ ਹਾਂ। ਤੇ ਅਸੀਂ ਤਾਂ ਇਹਨੇ ਆਇਆ ਤੇ ਬਹੁਤ ਚੰਗਾ ਕੰਮ ਕੀਤਾ ਹੈ। ਹੁਣ ਟੀਕੇ ਲਾ ਲਾ ਮੁੰਡੇ ਮਰੀ ਜਾਂਦੇ ਨੇ, ਉਹਦਾ ਸਰਕਾਰ ਦਾ ਕੋਈ ਧਿਆਨ ਨਹੀਂ ਗਾ। ਤੇ ਜਿਹੜੇ ਕੋਈ ਚੰਗੇ ਕੰਮ ਕਰਦਾ ਉਧਰ ਸਰਕਾਰ ਵੇਲਾ ਚੁੱਕ ਕੇ ਉਹਨਾਂ dibrugarh ਪਹੁੰਚਾ ਦਿੰਦੀ ਏ।
ਅੱਛਾ, ਤੁਹਾਡੀ ਲਾਸਟ ਜਦੋਂ ਗੱਲਬਾਤ ਹੋਈ, ਕੀ ਗੱਲਬਾਤ ਹੋਈ ਸੀ ਪ੍ਰਧਾਨਮੰਤਰੀ ਬਾਜੇਕੇ ਨਾਲ ਤੁਹਾਡੀ?
ਕਿਵੇਂ ਦੂਜਾ ਗੱਲਬਾਤ ਤਾਂ ਮੈਂ ਸਾਡੀ ਗੱਲਬਾਤ ਤਾਂ ਸਾਨੂੰ ਪਤਾ ਹੀ ਨਹੀਂ ਆਹ ਕੰਮ ਬਣ ਜਾਣਾ।
ਕੋਈ ਗੱਲਬਾਤ ਕੀ ਆਪਸ ਦੇ ਵਿੱਚ ਕੋਈ ਗੱਲਬਾਤ? ਨਹੀਂ, ਜਦੋਂ ਤੁਸੀਂ ਹੁਣ ਲਾਸਟ ਮਿਲ ਕੇ ਆਏ ਹੋ ਜੇਲ੍ਹ, ਜਦੋਂ dibrugarh ਗਏ ਹੋ ਤੁਸੀਂ ਪ੍ਰਧਾਨ ਮੰਤਰੀ ਨੂੰ ਮਿਲਣ ਵਾਸਤੇ, ਉਦੋਂ ਕੀ ਗੱਲਬਾਤ ਹੋਈ?
ਲਾਸਟ ਮੈਂ ਹੁਣ ਤਾਂ ਬਸ ਆਪਦੀਆਂ ਘਰ ਦੀਆਂ ਗੱਲਾਂ ਬਾਤਾਂ ਕੀਤੀ ਜਾਈਦੀਆਂ ਵੀ ਵੀ ਠੀਕ ਠਾਕ ਸਾਰਾ ਪਰਿਵਾਰ, ਅਸੀਂ ਕਿ ਠੀਕ ਠਾਕ ਵੀ ਫਸਲਵਾੜੀ ਦੀ ਕਰ ਲਈਦੀ ਇਸ ਤਰ੍ਹਾਂ ਵੀ ਆਪਦੇ ਰਿਸ਼ਤੇਦਾਰੇ ਦੀਆਂ, ਤੁਸੀਂ ਠੀਕ ਰਹਿੰਦੇ, ਅਸੀਂ ਕਿ ਠੀਕ ਰਹਿੰਦੇ ਆ। ਇਹਦੀ ਦਾਦੀ ਥੋੜ੍ਹੀ ਢਿੱਲੀ ਰਹਿੰਦੀ ਸੀ ਉਹ, ਤੇ ਅਸੀਂ ਕਿਹਾ ਉਹਦੀ ਆਂਦਾ ਦਵਾਈ ਦੂਈ ਚੰਗੀ ਤਰ੍ਹਾਂ ਕਰਾਈ ਰੱਖਿਆ ਜੇ।
ਨਹੀਂ, ਕੋਈ ਗਿਲਾ ਸ਼ਿਕਵਾ ਹੈਗਾ ਸੀ ਵੀ ਮੈਂ ਤਾਂ ਬੰਦ ਕਰਤਾ ਇੱਥੇ dibrugarh ਜੇਲ੍ਹ ਦੇ ਵਿੱਚ? ਪ੍ਰਧਾਨ ਮੰਤਰੀ ਨੂੰ ਹੈਗਾ ਸੀ ਰੰਜ ਇਸ ਚੀਜ਼ ਦਾ ਵੀ ਮੈਨੂੰ ਕਿਉਂ ਚੱਕ ਕੇ ਬੰਦ ਕਰਤਾ, ਵੀ ਮੈਂ ਤਾਂ ਇੱਥੇ ਜੇਲ੍ਹ ਦੇ ਵਿੱਚ ਬੰਦ ਹੋ ਗਿਆ?
ਇਹਦਾ ਹੁੰਦਾ ਤਾਂ ਹੁੰਦਾ ਹੀ, ਉਹਨਾਂ ਨਜਾਇਜ਼ ਉਹਨੇ ਕੋਈ ਕੰਮ ਤਾਂ ਨਹੀਂ ਮਾੜਾ ਕੀਤਾ, ਤੇ ਜਿਹੜਾ ਉੱਥੇ ਜਾ ਕੇ ਦੋ ਸਾਲ ਉਹਨਾਂ ਨਜਾਇਜ਼ ਰੱਖਿਆ ਨੇ, ਵੀ ਕੋਈ ਕੰਮ ਤਾਂ ਨਹੀਂ ਨਾ ਕੀਤਾ ਕੋਈ। ਦੋ ਸਾਰੇ ਜਿੰਨੇ ਵੀ ਆਪਣੇ ਭੈਣ ਭਰਾ ਨੇ ਸਾਰਿਆਂ ਦੇ ਉਹਨੇ ਕੰਮ ਚੰਗਾ ਕੀਤਾ, ਮਾੜਾ ਨਹੀਂ ਕੀਤਾ। ਤੇ ਇਹ ਸਰਕਾਰ ਨੂੰ ਕੋਈ ਮਾੜਾ ਜਾਪਿਆ ਜਿਹੜਾ ਵੀ ਦੋ ਸਾਲ dibrugarh ਜੇਲ੍ਹ ਦੇ ਵਿੱਚ ਜਾ ਸਟਿਆ ਨੇ। ਵੀ ਏਡੀ ਤੋਂ ਤਾਂ ਜਾਣਾ ਹੀ ਬੜਾ ਮੁਸ਼ਕਲ ਹੋਈ ਜਾਂਦਾ ਹੈ। ਹੁਣ ਸਾਡੇ ਦੋ ਦਿਨ ਤੁਹਾਨੂੰ ਦੱਸ ਅੱਗੇ ਵੀ ਦੱਸਿਆ, ਇੱਕ ਜਿਵੇਂ ਅੱਜ ਦੀ ਰਾਤ ਵੀ ਲੱਗ ਗਈ ਤੇ ਕੱਲ੍ਹ ਦੇ ਦਿਹਾੜੀ ਤੇ ਕੱਲ੍ਹ ਦੀ ਰਾਤ ਵੀ ਹਿਸਾਬ ਨਾਲ ਲੱਗ ਜਾਂਦੀ ਹੈ। ਤੇ ਏਡੀ ਦੂਰ ਤੱਕ ਵੀ ਜਾਣਾ ਵੀ ਔਖਾ, ਖਰਚ ਵੀ ਫਿਰ ਬਹੁਤ ਜ਼ਿਆਦਾ ਹੋ ਜਾਂਦਾ, ਫਿਰ ਕਿਹੜਾ ਵੀ ਥੋੜ੍ਹੇ ਜਿਹੇ ਪੈਸਿਆਂ ਨਾਲ ਚਲੇ ਜਾਣਾ।
ਅੱਛਾ ਆਕਾਸ਼ ਜੀ, ਤੁਹਾਡੇ ਪਿਤਾ ਪ੍ਰਧਾਨ ਮੰਤਰੀ, ਤੁਹਾਨੂੰ ਜਦੋਂ ਪਹਿਲੀ ਵਾਰ ਪਤਾ ਲੱਗਿਆ ਜਾਂ ਕਿ ਗ੍ਰਿਫਤਾਰ ਕਰਕੇ ਲੈ ਕੇ ਜਾਏਗਾ, ਤੁਹਾਨੂੰ ਵੀਡੀਓ ਤੋਂ ਹੀ ਪਤਾ ਲੱਗਿਆ ਸੀਗਾ?
ਹਾਂਜੀ, ਜਦੋਂ ਮੈਂ ਇਹ ਮੈਂ ਉੱਥੇ ਹੀ ਖੇਡਣ ਗਏ ਹੋਏ ਸੀਗੇ ਤੇ ਮੇਰੀ ਦਾਦੀ ਨੇ ਫੋਨ ਲਾ ਕੇ ਘਰੇ ਸੱਦਿਆ ਤੇ ਆਂਹਦੇ ਪੁਲਿਸ ਵਾਲੇ ਲੈ ਗਏ। ਅਸੀਂ ਆਖਿਆ ਪਤਾ ਨਹੀਂ ਕੀ ਹੋ ਗਿਆ ਤੇ ਬਾਅਦ 'ਚੋਂ ਪਤਾ ਲੱਗਾ ਕਿ ਮੇਰੇ ਡੈਡੀ ਤੇ ਐਨ ਐਸ ਏ ਲੱਗ ਗਈ ਆ।
ਅੱਛਾ, ਪਹਿਲਾਂ ਪਤਾ ਸੀ ਵੀ ਐਨ ਐਸ ਏ ਕੀ ਹੁੰਦੀ ਹੈ ਕਿ ਨਹੀਂ?
ਨਹੀਂ, ਪਹਿਲੋਂ ਨਹੀਂ ਪਤਾ ਸੀ ਕਿ ਬਾਅਦ 'ਚੋਂ ਪਤਾ ਲੱਗਾ N S A National Security Act ਹੁੰਦਾ ਹੈ, ਇੱਕ ਇੱਕ ਤਰ੍ਹਾਂ ਦੀ ਧਾਰਾ ਹੁੰਦੀ ਆ ਤੇ ਬਾਅਦ 'ਚੋਂ ਸਾਰੀਆਂ ਚੀਜ਼ਾਂ ਦਾ ਬਾਰੇ ਪਤਾ ਲੱਗਾ।
ਅੱਛਾ, ਕੀ ਤੁਸੀਂ ਕੋਈ ਜਦੋਂ ਲਾਸਟ ਗੱਲਬਾਤ ਕੀ ਹੋਈ ਸੀ ਤੁਹਾਡੇ ਪਿਤਾ ਜੀ ਨਾਲ, ਕੁਝ ਕਹਿੰਦੇ ਸੀਗੇ? ਪ੍ਰਧਾਨ ਮੰਤਰੀ ਨੇ ਕੀ ਕੋਈ ਕਿਹਾ ਸੀ ਲਾਸਟ?
ਉਹਨਾਂ ਨੇ ਬਸ ਇੰਨਾ ਆਖਿਆ ਸੀ, ਤੁਸੀਂ ਚੜ੍ਹਦੀ ਕਲਾ 'ਚ ਰਹਿਣਾ, ਬਸ ਆ ਹੀ ਜਾਣਾ। ਹੁਣ ਉਹ ਆ ਹੀ ਚੱਲੇ ਆ ਪੰਜਾਬ 'ਚ।
ਅੱਛਾ, ਹੁਣ ਉਹਨਾਂ ਨੂੰ ਲਿਆਂਦਾ ਜਾ ਰਿਹਾ ਪੰਜਾਬ ਦੀ ਜੇਲ੍ਹ, ਪੰਜਾਬ ਰੱਖਿਆ ਜਾਊਗਾ, ਤਾਂ ਕਿਵੇਂ ਤੁਹਾਨੂੰ ਕੀ ਲੱਗਿਆ ਇਸ ਤੋਂ ਬਾਅਦ ਜਦੋਂ ਪਤਾ ਲੱਗਿਆ ਕਿ ਹੁਣ ਐਨਐਸਏ ਟੁੱਟ ਗਿਆ, ਖਤਮ ਹੋ ਗਿਆ?
ਹੁਣ ਜਿਵੇਂ ਪੰਜਾਬ ਵਿੱਚ ਰਹਿਣਗੇ ਵੀ, ਫਿਰ ਮੇਰੀ ਦਾਦੀ ਵੀ ਮਿਲ ਕੇ ਆ ਸਕੂਗੀ, ਕਿਉਂਕਿ ਪਹਿਲੋਂ ਜਿਹੜੀ ਮੇਰੀ ਦਾਦੀ ਸੀ ਇੰਨੀ ਦੂਰ ਨਹੀਂ ਜਾ ਸਕਦੀ ਮਿਲਣ।
ਇਸ ਠੀਕ ਸੀਗਾ ਜਾਂ ਗਲਤ ਕੇਸ ਸੀਗਾ ਜਿਹੜਾ ਪੂਰਾ ਮਾਮਲਾ ਹੋਇਆ?
ਆ ਬਹੁਤ ਜ਼ਿਆਦਾ ਗਲਤ ਕੇਸ ਇਹਨਾਂ 'ਤੇ ਲਾਇਆ ਹੈ। ਆ ਅੰਮ੍ਰਿਤਪਾਲ ਸਿੰਘ ਜੀ ਵੀ ਨਸ਼ੇ ਛਡਾਉਂਦੇ ਸੀਗੇ ਅਤੇ ਇਹ ਇਹ ਅੰਮ੍ਰਿਤਪਾਲ ਜੀ ਨੂੰ ਵੀ ਜੇਲ੍ਹ ਵਿੱਚ ਬੰਦ ਕਰਤਾ ਅਤੇ ਸਾਰੇ ਸਿੰਘਾਂ ਨੂੰ ਕਰਤਾ। ਹੁਣ ਆਉਣ ਲੱਗੇ ਜਲਦੀ।
ਅੱਛਾ, ਤੁਸੀਂ ਅੰਮ੍ਰਿਤ ਉਸ ਤੋਂ ਬਾਅਦ ਛਕਿਆ? ਪਹਿਲਾਂ ਤੁਹਾਡੇ ਬਾਪੂ ਜਿੱਦਾਂ ਦੇ, ਤੁਹਾਡੇ ਪਿਤਾ ਜਿੱਦਾਂ ਦੀ ਵੀਡੀਓ ਬਣਾਉਂਦੇ ਹੁੰਦੇ ਸੀਗੇ, ਉਸ ਤੋਂ ਬਾਅਦ ਬਿਲਕੁਲ ਹੀ ਉਹਨਾਂ ਦੇ ਵਿੱਚ ਚੇਂਜ ਆ ਗਿਆ। ਤੁਹਾਨੂੰ ਕੀ ਲੱਗਿਆ ਕਿ ਠੀਕ ਹੋਇਆ ਜਾਂ ਕਿਵੇਂ?
ਬਹੁਤ ਵਧੀਆ ਹੋਇਆ ਕਿ ਉਹਨਾਂ ਨੇ ਅੰਮ੍ਰਿਤ ਛਕ ਲਿਆ ਅਤੇ ਸਾਨੂੰ ਤਾਂ ਬਹੁਤ ਹੀ ਵਧੀਆ ਲੱਗਾ। ਅਤੇ ਬਾਅਦ 'ਚੋਂ ਜਦੋਂ ਇਹ ਮੇਰੇ ਪਾਪਾ ਨੇ ਅਤੇ ਮੈਂ ਅੰਮ੍ਰਿਤ ਛਕ ਕੇ ਆਂਦਾ, ਅਤੇ ਬਾਅਦ 'ਚੋਂ ਮੈਂ ਘਰੇ ਆਣ ਕੇ ਦਾਦੂ ਹੋਰਾਂ ਨੂੰ ਵੀ ਕਿਹਾ, ਤੁਸੀਂ ਵੀ ਸਾਰੇ ਜਣੇ ਅੰਮ੍ਰਿਤ ਛਕ ਕੇ ਆਓ, ਅਤੇ ਬਾਅਦ 'ਚੋਂ ਇਹਨਾਂ ਨੇ ਵੀ ਛਕ ਕੇ ਆਂਦਾ।
ਨਹੀਂ, ਪਹਿਲਾਂ ਜਿੱਦਾਂ ਉਹ ਤੁਹਾਡੇ ਨਾਲ ਵੀ ਫਨੀ ਵੀਡੀਓ ਬਣਾਉਂਦੇ ਹੁੰਦੇ ਸੀਗੇ, ਫਨੀ ਵੀਡੀਓ ਦੇ ਤੌਰ 'ਤੇ ਜਾਂ ਐਂਟਰਟੇਨਮੈਂਟ ਦੇ ਤੌਰ 'ਤੇ ਪ੍ਰਧਾਨ ਮੰਤਰੀ ਨੂੰ ਦੇਖਿਆ ਜਾਂਦਾ ਸੀ ਕਿ ਪ੍ਰਧਾਨਮੰਤਰੀ ਬਾਜੇਕੇ ਤਾਂ ਇੱਕ ਫਨੀ ਜਿਹੀਆਂ ਵੀਡੀਓ ਬਣਾਉਂਦਾ, ਜਿੱਦਾਂ ਤੁਹਾਡੇ ਨਾਲ ਵੀਡੀਓ ਬਣਾਉਂਦੇ ਸੀ ਕਿ ਕਾਸ਼ ਦੀ ਬਦਾਨਾ ਸ਼ੇਕ ਪੀ ਲਿਆ, ਇਸ ਇਸ ਤੱਕ ਤਰ੍ਹਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ, ਪਰ ਉਸ ਤੋਂ ਬਾਅਦ ਬਿਲਕੁਲ ਹੀ ਡਿਫਰੈਂਟ ਰੂਟ ਫੜ ਲਿਆ।
ਹਾਂਜੀ, ਬਾਅਦ 'ਚੋਂ ਜਿਹੜੇ ਅੰਮ੍ਰਿਤਪਾਲ ਸਿੰਘ ਜੀ ਦੇ ਪ੍ਰਚਾਰ ਸੁਣ ਕੇ ਅਤੇ ਉਹਨਾਂ ਨੇ ਅੰਮ੍ਰਿਤ ਛਕ ਲਿਆ।
ਪਰ ਅੰਮ੍ਰਿਤਪਾਲ ਹੁਣਾਂ ਦੇ ਬਾਰੇ ਜਿੱਦਾਂ ਕਿਹਾ ਜਾਂਦਾ ਕਿ ਅੰਮ੍ਰਿਤਪਾਲ ਹੁਣੀ ਤਾਂ ਦੇਸ਼ ਤੋੜਨ ਦੀਆਂ ਗੱਲਾਂ ਕਰਦੇ ਆ ਜਾਂ ਹੋਰ ਇਸ ਤਰ੍ਹਾਂ ਦੀਆਂ ਸਾਰੀਆਂ ਸਾਰੇ ਐਲੀਗੇਸ਼ਨ ਲੱਗਦੇ ਉਹਨਾਂ 'ਤੇ।
ਉਹ ਇਹ ਉਹ ਕਿਤੇ ਇਹ ਜਿਹੜੀਆਂ ਸਰਕਾਰਾਂ ਉਹ ਨਸ਼ਾ ਨਹੀਂ ਛਡਾ ਸਕਦੀਆਂ ਸੀ, ਅੰਮ੍ਰਿਤਪਾਲ ਸਿੰਘ ਜੀ ਨਸ਼ਾ ਛਡਾਉਂਦੀ, ਇਸ ਕਰਕੇ ਸਰਕਾਰਾਂ ਨੂੰ ਚੁੱਭਣ ਲੱਗ ਗਏ ਸੀਗੇ।
ਦੀਪ ਸਿੱਧੂ ਹੁਣਾਂ ਦੀ ਵੀ ਫੋਟੋ ਲੱਗੀ ਹੋਈ ਹੈ, ਸੰਤਾਂ ਦੀ ਫੋਟੋ ਵੀ ਲੱਗੀ ਹੋਈ। ਦੀਪ ਸਿੱਧੂ ਹੁਣਾਂ ਨਾਲ ਵੀ ਮੁਲਾਕਾਤ ਹੋਈ ਸੀ ਉਹਨਾਂ ਦੀ ਕਿ ਨਹੀਂ?
ਕਿੰਨਾ ਦੀ ਜੀ?
ਤੁਹਾਡੇ ਪਿਤਾ ਦੀ।
ਹਾਂਜੀ ਹਾਂਜੀ, ਮੇਰੇ ਪਾਪਾ ਜੀ ਦੀਪ ਸਿੱਧੂ ਕੋਲ ਵੀ ਹੋ ਕੇ ਆਏ ਸੀਗੇ।
ਉੱਥੇ ਨਾ ਜਦੋਂ ਧਰਨਾ ਲੱਗਾ ਸੀ, ਉੱਥੇ ਉਹਨੂੰ ਮਿਲਦੇ ਰਹਿੰਦੇ ਉਹਦੇ ਕੋਲ ਬਹੁਤ ਵਾਰੀ, ਮਤਲਬ ਜਾਂਦੇ ਆਉਂਦੇ ਸੀ ਵੀ ਜਦੋਂ ਆਪਣਾ ਦਿੱਲੀ ਧਰਨਾ ਨਹੀਂ ਲੱਗਾ ਰਿਹਾ ਸ਼ੰਭੂ ਬਾਰਡਰ 'ਤੇ, ਸਿੰਘੂ ਬਾਰਡਰ ਜਦੋਂ ਧਰਨਾ ਲੱਗਾ ਰਿਹਾ, ਉਦੋਂ ਫਿਰ ਉੱਥੇ ਜਾਂਦਾ ਆਉਂਦਾ ਰਿਹਾ।
ਹਾਂਜੀ, ਸ਼ੰਭੂ ਸਿੰਘੂ ਸਿੰਘ।
ਲੱਖਾ ਸਿਧਾਣਾ ਹੋਇਆ, ਇਹ ਹੋਇਆ, ਉਹਨਾਂ ਦੇ ਨਾਲ ਫਿਰ ਵੀ ਅਗਾਂਹ ਜਿਵੇਂ ਕਿਸੇ ਨਾ ਕਿਸੇ ਨੇ ਮੁਲਾਕਾਤ ਕਰਾਤੀ ਵੀ ਬੰਦੇ ਦੀ, ਵੀ ਆਹ ਬੰਦਾ ਚੰਗਾ ਵੀ ਇਸ ਤਰ੍ਹਾਂ ਇਹ ਵੀ ਤੁਰਨੇ ਫਿਰੇ ਤੇ ਉਹ ਚੱਲ ਇਹਨੇ ਉਹ ਉਹ ਨਾ ਕਈ ਤਾਂ ਲੋਕ ਤਰਸਦੇ ਰਹਿੰਦੇ ਲੱਖੇ ਸਿਧਾਣੇ ਨੂੰ ਮਿਲਣ ਤੋਂ ਵੀ ਸਾਨੂੰ ਕੋਈ ਮਿਲਾ ਦੇਵੇ, ਅਤੇ ਇਵੇਂ ਦੇ ਦੀਪ ਸਿੱਧੂ ਨੂੰ ਲੋਕੀਆਂ ਦੇ ਸਾਨੂੰ ਕੋਈ ਮਿਲਾਵੇ। ਅਤੇ ਇਹ ਜਿਵੇਂ ਸਿੱਧਾ ਹੀ ਜਾ ਕੇ ਇਹਦੇ ਕੋਲ ਵਾਲ ਫੇਰ ਹੀ ਨਹੀਂ ਹੋਏ, ਇਹ ਸਿੱਧਾ ਹੀ ਜਾ ਕੇ ਮਿਲ ਲੈਂਦਾ ਸੀ ਜਿੰਦੇ ਕੋਲ ਚਲੇ ਜਾਣਾ ਸੀ, ਉਹਦੇ ਕੋਲ ਆਪਦਾ ਹੀ ਬਣ ਜਾਂਦਾ ਸੀ ਅਤੇ ਅਗਲਾ ਵੀ ਇਹਦੇ ਨਾਲ ਪਿਆਰ ਬਹੁਤ ਕਰਦਾ ਸੀ।
ਪਹਿਲਾਂ ਜਿੱਦਾਂ ਵੀਡੀਓ ਵੀ ਪਾ ਦਿੰਦੇ ਹੁੰਦੇ ਸੀ ਕੋਈ ਜਰਦਾ ਜੁਰਦਾ ਲਾਉਂਦਿਆਂ ਹੋਇਆਂ ਦੀ ਵੀਡੀਓ ਵੀ ਪਾ ਦੇਣੀ, ਪਰ ਉਸ ਤੋਂ ਬਾਅਦ ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅੰਮ੍ਰਿਤ ਛੱਡ ਕੇ ਸਾਰਾ ਕੁਝ ਹੀ ਛੱਡ ਦਿੱਤਾ, ਅੰਮ੍ਰਿਤ ਛਕ ਕੇ ਸਾਰਾ ਕੁਝ ਹੀ ਛੱਡ ਦਿੱਤਾ।
ਜੀ ਪਹਿਲਾਂ ਤਾਂ ਤੁਹਾਨੂੰ ਦੱਸਿਆ ਵੀ ਜਰਦਾ ਜਿਵੇਂ ਤੁਸੀਂ ਅੱਗੇ ਲਾ ਲੈਂਦੇ ਸੀ, ਤੇ ਪਰ ਉਦੋਂ ਪਿੱਛੇ ਨਾ ਜੂੰ ਅੰਮ੍ਰਿਤ ਛਕਿਆ, ਉਦੋਂ ਪਿੱਛੇ ਨਹੀਂ। ਜਦੋਂ ਅੰਮ੍ਰਿਤ ਛਕਣ ਚੱਲਿਆ ਮੈਂ ਉਦੋਂ ਘਰਦਿਆਂ ਮੈਂ ਕਿਹਾ, ਮੈਂ ਇਹ ਕਿੱਧਰ ਚੱਲੇ ਨੇ ਇਹਨਾਂ ਕੀ ਹੋਇਆ? ਤੇ ਆਂਦੇ ਨੇ ਅੰਮ੍ਰਿਤ ਛਕ ਲੈਣਾ। ਮੈਂ ਇਹਨੂੰ ਕਿ ਰਹਿਣ ਦੇ ਛਕਣੋਂ, ਬਈ ਨਿਭਾਉਣਾ ਬੜਾ ਔਖਾ ਹੈ ਅੰਮ੍ਰਿਤ ਜਿਹੜਾ। ਤੇ ਉਹ ਮੇਰੇ ਨੂੰਹ ਤੇ ਮੇਰੇ ਘਰ ਦੀਆਂ ਦੀ ਉਹਨੇ ਨੇ ਤਾਂ ਬੜੇ ਚਿਰ ਦਾ ਗੰਦ ਪਹਿਲੇ ਛੱਡਿਆ ਆ ਜਿਹੜਾ ਤੁਸੀਂ ਆਂਦੇ ਜੇ, ਤੇ ਇਹਨੇ ਅੰਮ੍ਰਿਤ ਇਹਨਾਂ ਤੋਂ ਦੋ ਤਿੰਨ ਮਹੀਨੇ ਹੋ ਚੱਲੇ। ਮੈਂ ਚੱਲ ਠੀਕ ਫਿਰ ਛਕ ਆਵੇ, ਤੇ ਬਸ ਛਕਿਆ ਤੇ ਹੋਗਾ ਫਿਰ ਪੂਰਾ ਰਿਹਾ ਉਹਨੇ, ਇੱਕ ਦਿਨ ਨਹੀਂ ਕਿਤੇ ਬਈ ਇਹੋ ਜਿਹਾ ਕੰਮ ਕੀਤਾ ਕੋਈ ਮਾੜਾ, ਤੇ ਨਾ ਉਹਨੇ ਕਰਨਾ। ਉਹ ਆਂਦਾ ਮੈਂ ਵੀ ਜੋ ਹੁਣ ਮਤਲਬ ਉੱਥੇ ਇੱਧਰ ਵੀ ਸਿੱਖਿਆ ਜ਼ਿਆਦੀ ਦੋ ਸਾਲ ਚ ਆ ਗਈ ਏ, ਬਾਬੇ ਨਾਲ ਰਿਹਾ ਤੇ ਬਾਬੇ ਹੋਰ ਪੱਕਾ ਕਰਤਾ ਵੀ ਜਿਹੜਾ ਅੰਮ੍ਰਿਤ ਇਹ ਕੋਈ ਪਤਾਸੇ ਨੇਰੇ ਘੋਲ ਕੇ ਨਹੀਂ ਬਣਿਆ, ਇਹ ਕੁਰਬਾਨੀਆਂ ਦਾ ਅੰਮ੍ਰਿਤ ਬਣਿਆ ਹੈ, ਵੀ ਸਿਰ ਦੇ ਦੇ ਕੇ ਬਣਿਆ ਅੰਮ੍ਰਿਤ। ਤੇ ਨਹੀਂ ਤਾਂ ਲੋਕ ਇੱਥੇ ਵੇਖੀਦੇ ਨੇ, ਜਿਵੇਂ ਅੱਜ ਅੰਮ੍ਰਿਤ ਛਕਿਆ, ਮਹੀਨੇ ਕੁ ਬਾਅਦ ਸ਼ਰਾਬਾਂ ਪੀ ਪੀਂਦੇ। ਅੰਮ੍ਰਿਤ ਛਕ ਕੇ ਸ਼ਰਾਬ ਬੰਦੇ ਨਹੀਂ ਪੀਣੀ ਚਾਹੀਦੀ, ਕੋਈ ਨਸ਼ਾ ਨਹੀਂ ਮਾੜਾ ਕਰਨਾ ਚਾਹੀਦਾ। ਜਿਹੜੇ ਆਪਾਂ ਨੇ ਸਿੱਖਾਂ ਦੇ ਮਤਲਬ ਗੁਰੂਆਂ ਨੇ ਚੰਗੇ ਦਾਅ ਲਾਉਣਾ ਤੇ ਉਹ ਚੰਗਾ ਕੰਮ ਹੀ ਆਪਾਂ ਕਰਨਾ ਚਾਹੀਦਾ। ਜੇ ਆਪਾਂ ਮਤਲਬ ਹੀ ਹੁਣ ਕਈ ਬੰਦੇ ਵੇਖੀ ਤੇ ਅੰਮ੍ਰਿਤ ਛਕ ਲੈਂਦੇ ਨੇ ਤੇ ਫਿਰ ਸ਼ਰਾਬਾਂ ਤੇ ਬੀੜਾ ਲਾਉਂਦੇ ਫਿਰਦੇ, ਇਹ ਕੰਮ ਨਹੀਂ ਕਰਨੇ ਚਾਹੀਦੇ। ਜੇ ਅੰਮ੍ਰਿਤ ਛਕਣਾ ਤੇ ਆਪਦੇ ਸਹੀ ਦਿਲ ਕਰਕੇ ਫਿਰ ਛਕੇ ਬੰਦਾ।
ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਪੰਜਾਬ ਆ ਜਾਊਗਾ ਤੁਹਾਡਾ ਬੇਟਾ, ਪਹਿਲਾਂ ਤਾਂ ਆਉਣਾ ਜਾਣਾ ਬਹੁਤ ਔਖਾ ਹੁੰਦਾ ਸੀਗਾ, ਪੰਜਾਬ ਦੀ ਕਿਸੇ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਜਾਊਗਾ, ਚਲੋ ਤੁਸੀਂ ਕਹਿੰਦੇ ਹੋ ਮੁਲਾਕਾਤ ਸੌਖੀ ਹੋ ਜੂ। ਪਰ ਇੱਕ ਦੂਜੀ ਗੱਲ ਤੁਸੀਂ ਇਹ ਵੀ ਕਹਿੰਦੇ ਹੋ ਕਿ ਅਜਨਾਲੇ ਜਿੱਦਣ ਇਹ ਸਾਰਾ ਕਾਂਡ ਹੋਇਆ, ਜਿੱਦਣ ਪੁਲਿਸ ਦੇ ਨਾਲ ਝਗੜਾ ਹੋਇਆ, ਕਲੈਸ਼ ਹੋਇਆ, ਉਦਣ ਪ੍ਰਧਾਨ ਮੰਤਰੀ ਘਰੇ ਸੀਗਾ, ਉੱਥੇ ਮੌਕੇ ਤੇ ਹੈਗਾ ਹੀ ਨਹੀਂ ਸੀਗਾ। ਤੁਸੀਂ ਇਹ ਵੀ ਗੱਲ ਕਹਿ ਰਹੇ ਹੋ?
ਨਹੀਂ ਹੈਗਾ ਜੀ, ਉਦੋਂ ਨਹੀਂ ਹੈਗਾ। ਦੀ ਵੀਡੀਓ ਵੀ ਦੂਜਾ ਇੱਥੇ ਬਣੀ, ਉਹ ਤਾਂ ਲੱਭੀ ਨਹੀਂ ਗੀ, ਉਹ ਵੀ ਨਾਲ ਉਦੋਂ ਦੀ ਜਹਨ ਵੀਡੀਓ ਦੋ ਸਾਲਾਂ ਬਾਅਦ ਨਹੀਂ ਸਾਨੂੰ ਇੰਨਾ ਖਿਆਲ, ਨਾਲੇ ਸਾਨੂੰ ਇੰਨਾ ਪਤਾ ਹੀ ਨਹੀਂ, ਅਨਪੜ੍ਹ ਬੰਦੇ ਆ ਵੀ ਸਾਨੂੰ ਇੰਨਾ ਨਹੀਂ ਪਤਾ ਵੀ ਆਹ ਬਲਾਵਾਂ ਇੱਥੋਂ ਦੇ ਪੈ ਜਾਣਾ। ਚਾਹੇ ਉਦੋਂ ਜਿਵੇਂ ਘਰ ਦੀ ਸਾਡੇ ਕੈਮਰੇ ਲੱਗੇ ਸੀ, ਉਦੋਂ ਫੋਟੋ ਕੱਢ ਕੇ ਉਹਦੀ ਰੱਖ ਲੈਂਦੇ, ਵੀਡੀਓ ਕੋ ਰੱਖ ਲੈਂਦੇ, ਤੇ ਅੱਜ ਉਹ ਜਦੋਂ ਵਕੀਲ ਨੂੰ ਦਿੰਦੇ ਉਹਦੇ ਨਾਲ ਲਾ ਦਿੰਦਾ ਵੀ ਆਹ ਵੇਖੋ, ਇਹ ਤਾਂ ਉਦੋਂ ਵੀ ਘਰ ਸੀ, ਤੇ ਜਿੱਦਣ ਪੁਲਿਸ ਨੇ ਫੜਿਆ ਉਦਣ ਵੀ ਘਰ ਸੀ, ਜਿੱਦਣ ਘੇਰਾ ਪਿਆ ਉਦਣ ਹੀ ਇਹਨੂੰ ਫੜਿਆ, ਜਿੱਦਣ ਇੱਥੇ ਘੇਰਾ ਨਹੀਂ ਪਿਆ ਬਾਬੇ ਨੂੰ ਆਪਣੇ ਸ਼ਾਹਕੋਟ, ਤੇ ਉਦਣ ਇਹ ਘਰ ਸੀ, ਤੇ ਇਹਨੂੰ ਘਰੋਂ ਬਾਹਰੋਂ ਖੇਤੋਂ ਆਣ ਕੇ ਫੜਿਆ ਨਹੀਂ, ਇੱਧਰ ਆਪਣੀ ਪੈਲੀ ਇੱਧਰਲੇ ਦਾ ਨਾਲ ਹੀ ਤੇ ਉੱਥੋਂ ਜਾ ਕੇ ਫੜਿਆ ਨੇ।
ਤੁਹਾਨੂੰ ਕੀ ਲੱਗਦਾ ਚੱਕਿਆ ਕਿਉਂ ਗਿਆ ਫਿਰ? ਪ੍ਰਧਾਨ ਮੰਤਰੀ ਨੂੰ ਕਿਉਂ ਚੁੱਕਿਆ ਗਿਆ, ਕਿਉਂ ਅਰੈਸਟ ਕਿਉਂ ਕੀਤਾ ਗਿਆ? ਇੱਕ ਇੱਕ ਤੁਸੀਂ ਇਹ ਜਿਹੜਾ ਪੱਖ ਕਹਿ ਰਹੇ ਹੋ, ਇਸ ਤੋਂ ਇਲਾਵਾ ਕੀ ਲੱਗਦਾ ਤੁਹਾਨੂੰ?
ਚੱਕਿਆ ਤੇ ਇਸੇ ਕੰਮ ਲਈ ਗਿਆ ਵੀ ਬਾਬੇ ਦੇ ਨਾਲ ਰਹਿੰਦਾ ਸੀ, ਤੇ ਅਸੀਂ ਤੇ ਇਹ ਬਣਾਣੇ ਵੀ ਬਾਬੇ ਨਾਲ ਰਹਿਣ ਕਰਕੇ ਵੀ ਡਰ ਪਾਇਆ ਹੈ, ਵੀ ਡਰ ਪਾ ਦਿਓ, ਜਿਹੜੇ ਬੰਦੇ ਬਾਬੇ ਦੇ ਨਾਲ ਰਹਿੰਦੇ ਨੇ ਉਹਨਾਂ ਡਰ ਪਾ ਦਿਓ ਤੇ ਦੂਜੇ ਪਿੱਛੇ ਲੋਕ ਹਟ ਜਾਣਗੇ। ਤੇ ਉਹ ਕੰਮ ਹੀ ਬਣਿਆ। ਜਦੋਂ ਇਹਨਾਂ ਨੂੰ ਦਹਾਂ dibrugarh ਲੈ ਗਏ ਨੇ ਤੇ ਬੱਤੀ ਬੰਦੇ ਆਪਣੇ ਅਜੇ ਅੰਮ੍ਰਿਤਸਰ ਮੇ ਤੁਹਾਨੂੰ ਪਤਾ ਹੀ ਹੋਣਾ, ਤੇ ਉਹ ਤਦ ਕਰਕੇ ਇਹਨਾਂ ਚੱਕਿਆ ਵੀ ਉਦੋਂ ਪਿੱਛੇ ਫਿਰ ਆਵਾਜ਼ ਨਹੀਂ ਕਿ ਅਠਾਈ ਲੋਕੀ ਡਰ ਗਏ ਬਈ ਬਈ ਇਹ ਆਪਾਂ ਜੇ ਅਸੀਂ ਵੀ ਆਵਾਜ਼ ਠਾਈ ਤੇ ਮਤਲਬ ਸਾਨੂੰ ਵੀ ਨਾ dibrugarh ਭੇਜ ਜਾਣ ਜਾਂ ਇੱਥੇ ਅੰਮ੍ਰਿਤਸਰ ਚ ਕਿਤੇ ਜੇਲ੍ਹਾਂ 'ਚ ਬੰਦ ਨਾ ਕਰ ਦੇਣ। ਅਸੀਂ ਤਾਂ ਆਹ ਮਤਲਬ ਨੇ ਵੀ ਜਿਹੜਾ ਸਰਕਾਰ ਇਹ ਮਾੜਾ ਹੀ ਕੰਮ ਕਰਦੀ ਜਿਹੜਾ ਕਰਦੀ ਏ, ਪਰ ਇਹਨੇ ਮਾੜਾ ਤਾਂ ਨਹੀਂ ਕੀਤਾ, ਵੀ ਚੰਗਾ ਹੀ ਕੀਤਾ ਹੁਣ ਵੀ ਜਿਹੜਾ ਅੰਮ੍ਰਿਤਪਾਲ ਦੇ ਨਾਲ ਕੋਈ ਅੰਮ੍ਰਿਤਪਾਲ ਵੀ ਮਾੜਾ ਤਾਂ ਕੋਈ ਵੀ ਨਹੀਂ ਕੰਮ ਕੀਤਾ।
ਤੁਹਾਨੂੰ ਇਹ ਲੱਗਦਾ ਕਿ ਐਨ ਐਸ ਏ ਤੋਂ ਟੁੱਟ ਗਿਆ, ਬਾਕੀ ਕੇਸਾਂ ਚੋਂ ਵੀ ਪ੍ਰਧਾਨ ਮੰਤਰੀ ਬਰੀ ਹੋ ਜਾਊਗਾ? ਕਿਉਂਕਿ ਐਲੀਗੇਸ਼ਨ ਤਾਂ ਸੀਰੀਅਸ ਹੈ ਉਹਦੇ ਉੱਪਰ ਵੀ, ਕਿ ਜਿਹੜੇ ਪੁਲਿਸ ਨੇ ਐਲੀਗੇਸ਼ਨ ਖਾਸ ਤੌਰ ਤੇ ਲਾਏ ਆ।
ਪੁਲਿਸ ਦਾ ਵੀ ਜੋ ਜਿਹੜਾ ਮਰਜ਼ੀ ਜੋ ਮਰਜ਼ੀ ਇੱਥੇ ਬਣਾ ਕੇ ਤੇ ਜਾ ਕੇ ਜੋ ਮਰਜ਼ੀ ਲਿਖ ਸਕਦੀ, ਆਪਾਂ ਉਹਨਾਂ ਨੇ ਹੱਥ ਨਹੀਂ ਫੜ ਲੈਣਾ। ਤੇ ਪਰ ਜਿਹੜੇ ਵਕੀਲ ਨੇ, ਚੰਗੇ ਵਕੀਲ ਵੀ ਮਤਲਬ ਜੇ ਅੱਗੋਂ ਬਹਿਸ ਕਰਦੇ ਨੇ, ਉਹ ਬਹਿਸ ਚੰਗਾ ਵਕੀਲ ਕਰੇਗਾ ਤੇ ਆਪੇ ਸਰਕਾਰ ਨੂੰ ਪਤਾ ਲੱਗੇਗਾ। ਨਾਲੇ ਸਰਕਾਰ ਨੂੰ ਵੀ ਪਤਾ ਹੀ, ਉਹ ਵੀ ਆਪਣੇ ਬੰਦੇ ਹੀ ਨੇ, ਉਹ ਕਿਹੜੇ ਕੋਈ ਹੋਰ ਜਾਨਵਰ ਨੇ। ਬਈ ਮਤਲਬ ਵੀ ਇਹਨਾਂ ਦੇ ਨਜਾਇਜ਼ ਲਾਈ ਐ, ਨਸ਼ੇ ਵੀ ਨਜਾਇਜ਼ ਲਾਈ, ਤੇ ਹੁਣ ਜੇ ਇਹਨਾਂ ਤੇ ਕੇਸ ਪਾਉਣੇ, ਉਹ ਨਜਾਇਜ਼ ਪਾਉਣੇ ਕਿ ਜਾਇਜ਼ ਵਾਲਾ ਕੰਮ ਹੀ ਨਹੀਂ ਹੈਗਾ। ਜਾਇਜ਼ ਤਾਂ ਇਹਨਾਂ ਕੰਮ ਹੀ ਨਹੀਂ ਹੈਗਾ। ਜੇ ਤਾਂ ਇਹਨਾਂ ਕੋਲ ਕੋਈ ਚੀਜ਼ ਫੜੀਚੀ ਹੋਵੇ ਜਾਂ ਕੀਤੀ ਹੋਵੇ ਤੇ ਫਿਰ ਇਹ ਸਬੂਤ ਲੋਕਾਂ ਦੇ ਪੇਸ਼ ਕਰ ਦੇਣ ਵੀ ਆਹ ਇਹਨਾਂ ਤੋਂ ਫੜਿਆ।
ਤੁਹਾਨੂੰ ਲੱਗਦਾ ਕਿ ਪ੍ਰਧਾਨਮੰਤਰੀ ਬਾਜੇਕੇ ਬਰੀ ਹੋਊਗਾ ਕੇਸ ਚੋਂ?
ਅਸੀਂ ਆਨੇ ਬਰੀ ਹੋਵੇਗਾ, ਉਹਦੇ ਕੇਸ ਪਾਉਣਾ ਹੀ ਨਹੀਂ ਚਾਹੀਦਾ। ਨਾਲੇ ਉਹ ਦੂਜਾ ਕੋਈ ਕੇਸ ਕਿਤੇ ਗਿਆ ਹੀ ਨਹੀਂ ਹੈਗਾ, ਕਿਤੇ ਵੀ ਨਹੀਂ ਗਿਆ, ਨਾ ਜੰਡਿਆਲੇ ਗਿਆ, ਨਾ ਜਦੋਂ ਇੱਥੇ ਸ਼ਾਹਕੋਟ ਆਏ, ਨਾ ਉੱਦਣ ਗਿਆ, ਘਰ ਸੀ ਉੱਦਣ।
ਆਕਾਸ਼ਦੀਪ, ਤੁਹਾਡੇ ਬਾਪੂ ਨੂੰ, ਤੁਹਾਡੇ ਪਿਤਾ ਪ੍ਰਧਾਨਮੰਤਰੀ ਬਾਜੇਕੇ ਨੂੰ ਬਹੁਤ ਟਰੋਲ ਕੀਤਾ ਜਾਂਦਾ ਸੀ, ਲੋਕ ਮਜ਼ਾਕ ਦੇ ਤੌਰ ਤੇ ਦੇਖਦੇ ਸੀਗੇ ਪ੍ਰਧਾਨ ਮੰਤਰੀ ਨੂੰ ਕਿ ਪ੍ਰਧਾਨ ਮੰਤਰੀ ਜਦੋਂ ਨਾ ਵੀਡੀਓ ਵਾਇਰਲ ਹੋਈ, ਜਦੋਂ ਫੜਿਆ ਗਿਆ, ਉਹ ਇੱਕ ਵੀਡੀਓ ਬਹੁਤ ਵਾਇਰਲ ਹੋਈ, ਉਹਨਾਂ ਨੇ ਲਾਈਵ ਕਰਤਾ ਪੇਜ ਤੇ ਕਿ ਪੁਲਿਸ ਆ ਗਈ, ਪੁਲਿਸ ਆ ਗਈ, ਉਹਨੂੰ ਲੋਕਾਂ ਨੇ ਬਹੁਤ ਟਰੋਲ ਕੀਤਾ, ਤੁਹਾਨੂੰ ਯਾਦ ਹੋਊਗਾ ਸ਼ਾਇਦ। ਇਸ ਪੂਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਹੁਣ ਉਸੇ ਪ੍ਰਧਾਨਮੰਤਰੀ ਬਾਜੇਕੇ ਦੀ ਤਸਵੀਰ ਜਿਹੜੀ ਆਈ ਹੈ, ਪੂਰਾ ਨੀਲਾ ਬਾਣਾ ਪਾਇਆ ਹੋਇਆ, ਦਾੜਾ ਪ੍ਰਕਾਸ਼ ਕੀਤਾ ਹੋਇਆ?
ਇਹ ਜਿਹੜੇ ਮੇਰੇ ਪਿਤਾ ਜੀ, ਉਹਨਾਂ ਨੇ ਵੀਡੀਓ ਬਣਾ ਕੇ ਬੜਾ ਵਧੀਆ ਕੰਮ ਕੀਤਾ। ਜੇ ਕਿਤੋਂ ਹੋਰ ਇਹ ਨਾ ਇਹ ਉਹ ਪੁਲਿਸ ਨਾ ਡੈਡੀ ਵੀਡੀਓ ਲਾਈਵ ਬਣਾਉਂਦੇ ਅਤੇ ਫਿਰ ਪੁਲਿਸ ਵਾਲਿਆਂ ਨੇ ਕਿ ਕਿਤੋਂ ਹੋਰ ਦਾ ਫੜ ਕੇ ਇੰਤਜ਼ਾਮ ਲਾ ਦੇਣਾ ਸੀਗਾ, ਅਤੇ ਇਹ ਵੀਡੀਓ ਬਣਾ ਕੇ ਬੜਾ ਵਧੀਆ ਡੈਡੀ ਹੋਰਾਂ ਨੇ ਕੰਮ ਕੀਤਾ।
ਅੱਛਾ, ਧੰਨਵਾਦ ਬਹੁਤ ਬਹੁਤ ਸਰਦਾਰ ਹਰਜਿੰਦਰ ਸਿੰਘ ਜੀ ਤੁਹਾਡਾ ਵੀ ਤੇ ਆਕਾਸ਼ਦੀਪ ਦਾ। ਤਾਂ ਪ੍ਰਧਾਨਮੰਤਰੀ ਬਾਜੇਕੇ ਨੂੰ ਲਿਆਂਦਾ ਜਾ ਰਿਹਾ, ਪੰਜਾਬ ਹੋਰ ਸਾਥੀਆਂ ਨੂੰ ਵੀ ਲਿਆਂਦਾ ਜਾ ਰਿਹਾ। ਐਨ ਐਸ ਏ ਦਾ ਜਿਹੜਾ ਟਾਈਮ ਪੀਰੀਅਡ ਸੀ ਉਹ ਪੂਰਾ ਹੋ ਗਿਆ ਔਰ ਉਸ ਤੋਂ ਬਾਅਦ ਇਹਨਾਂ ਨੂੰ ਲੱਗਦਾ ਹੈ ਕਿ ਸਾਰੇ ਕੇਸਾਂ ਦੇ ਵਿੱਚੋਂ ਬਾਜੇਕੇ ਬਰੀ ਹੋਏਗਾ, ਕਿਉਂਕਿ ਇਹਨਾਂ ਨੇ ਕਿਹਾ ਕਿ ਉਹ ਤਾਂ ਐਮਪੀ ਅੰਮ੍ਰਿਤਪਾਲ ਹੋਣਾ ਦੇ ਨਾਲ ਜਿਹੜਾ ਸਿਰਫ ਇਹੀ ਸੀਗਾ ਕਿ ਧਰਮ ਪ੍ਰਚਾਰ ਕਰਦਾ ਸੀਗਾ ਤੇ ਅੰਮ੍ਰਿਤ ਛਕਿਆ ਉਸਨੇ, ਇਹੀ ਉਸ ਦਾ ਗੁਨਾਹ ਜਿਹੜਾ ਮਾਪਿਆਂ ਨੇ ਇਹ ਗੱਲ ਕਹੀ ਹੈ। ਤੇ ਨਾਲ ਹੀ ਇਹਨਾਂ ਨੂੰ ਭਰੋਸਾ ਹੈ ਕਿ ਪ੍ਰਧਾਨਮੰਤਰੀ ਬਾਜੇਕੇ ਸਾਰੇ ਕੇਸਾਂ ਚੋਂ ਬਰੀ ਹੋਏਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro punjab tv, ਪਿੰਡ ਬਾਜੇਕੇ, ਮੋਗਾ।